ਪਾਠ ਕਰਦੇ ਸਮੇਂ ਮਨ ਭਟਕਦਾ ਹੈ ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਸੁਣਿਓ। Bhai Pinderpal Singh Ji ਆਪਣੇ ਕਥਾ ਵਿਚਾਰ ਵਿੱਚ ਉਹਨਾਂ ਨੇ ਬਹੁਤ ਸੋਹਣਾ ਵਿਚਾਰ ਸਾਂਝਾ ਕੀਤਾ ਸੀ, ਜਿਹੜੀ ਗਲਤੀ ਕਿ ਆਪਾਂ ਖਾਸ ਕਰਕੇ ਸਵੇਰ ਦੇ ਟਾਈਮ ਸਾਰੇ ਜਾਣੇ ਕਰ ਲੈਂਦੇ ਹਾਂ ਕਿ Nitnem ਕਰਦੇ ਸਮੇਂ ਫਿਰ ਸਾਡੇ ਮਨ ਵਿੱਚ ਉਹੀ ਗੱਲਾਂ ਚੱਲਦੀਆਂ ਰਹਿੰਦੀਆਂ ਜੋ ਆਪਾਂ ਸਵੇਰੇ ਉੱਠਦਿਆਂ ਸਾਰ ਕਰਦੇ ਹਾਂ। ਅੱਜ ਕੱਲ੍ਹ ਆਪਾਂ ਸਾਰਿਆਂ ਦੀ ਜ਼ਿਆਦਾ ਇਹੀ ਰੂਟੀਨ ਹੁੰਦੀ ਕਿ ਆਪਾਂ ਅਲਾਰਮ ਲਾਇਆ ਹੁੰਦਾ Nitnem ਵਾਸਤੇ, ਅਲਾਰਮ ਤਾਂ ਫੋਨ 'ਤੇ ਵੱਜਣਾ ਹੀ ਆ, ਉਹ ਕੱਟਦੇ ਸਮੇਂ ਆਪਾਂ ਫੋਨ 'ਤੇ ਕੁਛ ਹੋਰ ਵੀ ਨਾਲ ਦੇਖਣ ਲੱਗ ਜਾਂਦੇ ਹਾਂ। ਸੋ ਜਿਹੜੀ ਚੀਜ਼, ਜਿਹੜਾ ਇੱਕ ਵਿਚਾਰ ਉੱਠਦੇ ਸਮੇਂ ਸਾਡੇ ਮਨ ਵਿੱਚ ਆ ਗਿਆ, ਉਹ ਸਾਰਾ ਦਿਨ ਦਿਮਾਗ ਵਿੱਚੋਂ ਨਹੀਂ ਨਿਕਲਦਾ। ਕਿ ਪਹਿਲਾ ਖਿਆਲ ਜਿਹੜਾ ਤੁਹਾਡੇ ਦਿਮਾਗ ਵਿੱਚ ਉਹ ਪਰਮਾਤਮਾ ਦਾ ਹੋਵੇ ਤਾਂ ਸਾਰਾ ਦਿਨ ਹੀ ਤੁਸੀਂ ਪਰਮਾਤਮਾ ਦੇ ਲੜ ਲੱਗੇ ਰਹੋਗੇ। ਜਦੋਂ ਆਪਾਂ ਉੱਠਦੇ ਸਾਰ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ, ਉਹ ਦੇਖ ਲੈਂਦੇ ਹਾਂ, ਫਿਰ ਆਪਾਂ Nitnem ਕਰਨ ਬੈਠ ਜਾਂਦੇ ਹਾਂ, ਤਾਂ ਤੁਹਾਡਾ Nitnem ਕਰਦੇ ਸਮੇਂ ਵੀ ਤੁਸੀਂ ਬਾਣੀ ਤਾਂ ਪੜ੍ਹ ਰਹੇ ਹੋ, ਤੁਹਾਡਾ ਧਿਆਨ ਬਾਣੀ ਵਿੱਚ ਨਹੀਂ ਲੱਗੇਗਾ। ਇਹ ਗਲਤੀ ਬਹੁਤ ਸਾਰੇ ਲੋਕ ਕਰਦੇ ਨੇ, ਮੈਂ ਵੀ ਖੁਦ ਅਜ਼ਮਾਇਆ ਇਹ। ਮੈਂ ਜਦੋਂ Bhai Pinderpal Singh Ji ਦੀ ਵੀਡੀਓ ਵੇਖੀ ਤਾਂ ਖੁਦ ਮੈਨੂੰ ਮਹਿਸੂਸ ਹੋਇਆ ਕਿ ਹਾਂ, ਇਹ ਗੱਲ ਸਹੀ ਹੈ ਕਿ ਜੋ ਪਹਿਲਾ ਵਿਚਾਰ ਸਾਡੇ ਮਨ ਵਿੱਚ ਆਉਂਦਾ ਹੈ, ਸਾਰਾ ਦਿਨ ਸਾਡੇ ਦਿਮਾਗ ਵਿੱਚ ਹੀ ਰਹਿੰਦਾ ਹੈ, ਚਾਹੇ ਕਿੰਨੀ ਵੀ ਕੋਸ਼ਿਸ਼ ਕਰ ਲਈਏ ਉਹਨੂੰ ਕੱਢਣ ਦੀ। ਵਾਹਿਗੁਰੂ ਦਾ ਧਿਆਨ ਧਰ ਕੇ ਬਾਣੀ ਪੜ੍ਹੋ। ਸਭ ਤੋਂ ਜ਼ਰੂਰੀ ਹੈ ਕਿ ਉਸ ਗੁਰਬਾਣੀ ਦੇ ਉੱਪਰ ਅਮਲ ਕਰੋ। ਸੋ ਇਸ ਕਰਕੇ ਆਪ ਸਭ ਜੀ ਨੂੰ ਬੇਨਤੀ ਹੈ, ਇਹ ਬਹੁਤ ਸੋਹਣਾ ਵਿਚਾਰ ਹੈ ਕਿ ਜੇਕਰ ਆਪਾਂ ਸਵੇਰੇ ਉੱਠਦੇ ਸਾਰ ਵਾਹਿਗੁਰੂ ਦਾ ਨਾਮ ਜਪੀਏ ਤਾਂ ਸਾਰਾ ਦਿਨ ਹੀ ਆਪਣੇ ਪਰਿਵਾਰ ਵਿੱਚ ਹਸੀ ਖੁਸ਼ੀ ਸਾਰਾ ਦਿਨ waheguru simran ਕਰਦੇ ਆਪਣੇ ਸਾਰੇ ਕੰਮ ਕਰੀਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।